ਅੱਜ ਸਾਵਨ ਦੀ ਸ਼ਿਵਰਾਤਰੀ ਹੈ।
ਭੋਲੇਨਾਥ ਇੰਨੀ ਕਿਰਪਾ ਕਰਦੇ ਆ ਕਿ ਕਿਸੇ ਚੀਜ਼ ਦੀ ਥੋੜ ਰਹਿੰਦੀ ਹੀ ਨਹੀਂ।
ਲਗਾਤਾਰ ਚੱਲੇ, ਦਿਨ ਰਾਤ ਇੱਕ ਕੀਤੀ ਹੈ ਜੀ। ਚਾਰ ਦਿਨ ਤੋਂ ਲਗਾਤਾਰ ਪੈਦਲ ਯਾਤਰਾ ਅਸੀਂ ਲੈ ਕੇ ਆਏ ਹਾਂ।
ਬਿਨਾਂ ਖਾਏ ਪੀਏ ਔਰ ਆਪਣਾ ਜਲ ਚੜਾਉਂਦੇ ਨੇ ਭਗਵਾਨ ਸ਼ੰਕਰ ਤੇ, ਔਰ ਭਗਵਾਨ ਸ਼ੰਕਰ ਉਹਨਾਂ ਨੂੰ ਉਹਨਾਂ ਦੀ ਮਨੋਕਾਮਨਾ ਦਾ ਫਲ ਜ਼ਰੂਰ ਦਿੰਦੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਸਾਵਨ ਦੀ ਸ਼ਿਵਰਾਤਰੀ ਹੈ, ਜਿਸ ਤੇ ਕਾਵੜੀਏ ਜਿਹੜੇ ਕਿ ਹਰਿਦੁਆਰ ਤੋਂ ਜਾਂ ਅ, ਅੰਮ੍ਰਿਤ ਇਧਰ ਕੇਦਾਰਨਾਥ ਜਾਂ ਕਿਧਰੇ ਪਾਸੇ ਵੀ ਜਿਹੜੇ ਕਿ ਦਰਸ਼ਨ ਕਰਕੇ ਆਉਂਦੇ ਆ ਔਰ ਕਾਵੜ ਲੈ ਕੇ ਆਉਂਦੇ ਆ, ਅੱਜ ਦੇ ਦਿਨ ਜਿਹੜੀ ਕਿ ਅ, ਜਲ ਚੜਾਇਆ ਜਾਂਦਾ ਭੋਲੇਨਾਥ ਦੇ ਮੰਦਿਰਾਂ 'ਚ। ਤਸਵੀਰ ਤੁਹਾਨੂੰ ਪਹਿਲਾਂ ਦਿਖਾ ਰਿਹਾ ਕਿ ਇਹ ਪਟਿਆਲਾ ਤੋਂ ਜਿਹੜੇ ਕਿ ਕਾਵੜੀਏ ਗਏ ਸੀ ਹਰਿਦੁਆਰ, ਇਹ ਜਲ ਲੈ ਕੇ ਆਏ। ਅੱਜ ਇਹਨਾਂ ਨੇ ਆਪਣਾ ਜਲ ਚੜਾ ਲਿਆ ਔਰ ਇਹ ਜਿਹੜਾ ਹਰ ਸਾਲ ਇਹ ਨੌਜਵਾਨ ਜਾਂਦੇ ਆ। ਅਸੀਂ ਪਟਿ- ਪਟਿਆਲਾ ਦੇ ਇਹ ਨੌਜਵਾਨ, ਅਸੀਂ ਗੱਲ ਵੀ ਕਰਦੇ ਇਹਨਾਂ ਨਾਲ। ਹਾਂਜੀ ਭਾਜੀ, ਕਿਆ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ।
ਹਰ ਸਾਲ ਜਾਂਦੇ ਹੋ?
ਹਾਂਜੀ ਸਰ, ਤੀਜਾ ਸਾਲ ਹੈ ਮੇਰਾ ਜੀ। ਮੇਰਾ ਭਰਾ ਮਣੀ ਲੈ ਕੇ ਗਿਆ ਸੀ ਪਹਿਲੀ ਵਾਰ ਮੈਨੂੰ।
ਮਨੋਕਾਮਨਾ ਪੂਰੀ ਕਰਦੇ ਬੋਲੇ।
ਬਹੁਤ ਬਹੁਤ ਕਿਰਪਾ ਜੀ, ਬਹੁਤ ਕਿਰਪਾ। ਭੋਲੇਨਾਥ ਇੰਨੀ ਕਿਰਪਾ ਕਰਦੇ ਆ ਕਿ ਕਿਸੇ ਚੀਜ਼ ਦੀ ਥੋੜ ਰਹਿੰਦੀ ਹੀ ਨਹੀਂ। ਬਹੁਤ ਕਿਰਪਾ ਜੀ।
ਲੱਗਦਾ ਵੀ ਇੰਨੀ ਗਰਮੀ ਵੀ ਹੁੰਦੀ ਹੈ ਨਾ, ਪਰ ਕਹਿੰਦੇ ਮੈਨੇ ਜੋ ਸੁਣਿਆ, ਮੈਂ ਕਦੀ ਲੈ ਕੇ ਨਹੀਂ ਆਇਆ ਕਾਵੜ, ਪਰ ਸੁਣਿਆ ਕਹਿੰਦੇ ਵੀ ਬਹੁਤ ਔਖਾ ਕਸ਼ਟ ਹੁੰਦਾ ਹੈ ਜਿਹੜਾ ਵੀ ਮਤਲਬ ਇੱਕ ਵਾਰ ਗੰਗਾ ਮਈਆ ਕਹਿੰਦੀ ਹੈ ਵੀ ਨਹੀਂ, ਪਰ ਜਦੋਂ ਕਹਿੰਦੇ ਬੰਦਾ ਤੁਰ ਪੈਂਦਾ ਤਾਂ ਫਿਰ ਭੋਲੇਨਾਥ ਦੀ ਕਿਰਪਾ ਹੋ ਜਾਂਦੀ।
ਏਦਾਂ ਹੀ ਹੋਇਆ ਜੀ। ਅਸੀਂ ਸੋਚ ਕੇ ਗਏ ਸੀ ਕਿ ਗਰਮੀ ਬਹੁਤ ਹੈ, ਪਰ ਭੋਲੇਨਾਥ ਨੇ ਇੱਕ ਪਰਸੈਂਟ ਵੀ ਗਰਮੀ ਨਹੀਂ ਹੋਣ ਦਿੱਤੀ। ਰਸਤੇ 'ਚ ਬਰਸਾਤ ਇੰਨੀ, ਪੂਰੇ ਬੱਦਲਬਾਜੀ, ਧੁੱਪ ਤਾਂ ਸਾਨੂੰ ਪਟਿਆਲੇ ਆ ਕੇ ਮਿਲੀ ਹੈ ਜੀ। ਸਾਰੇ ਰਸਤੇ ਬੱਦਲਬਾਜੀ ਰਹੀ ਹੈ। ਐਨ ਬਹੁਤ ਆਨੰਦ ਰਿਹਾ ਜੀ, ਬਹੁਤ ਕਿਰਪਾ ਰਹੀ ਹੈ।
ਕਿੰਨੇ ਬੰਦਿਆਂ ਦਾ ਟੂਰ ਜਾਂਦਾ ਤੁਹਾਡਾ?
ਇਹ ਸਾਡੇ ਇੱਕੀ ਬੰਦੇ ਆ ਜੀ, ਇੱਕੀ ਕਾਵੜੀਏ ਭੋਲੇ ਸਾਡੇ, ਜਿਨ੍ਹਾਂ ਨੇ ਇਕੱਲੇ ਇਕੱਲੇ ਨੇ ਮਿਲ ਕੇ ਹਰ ਰਸਤਾ ਤੈਅ ਕੀਤਾ ਹੈ। ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਇਹ ਕਾਵੜ ਸਿਰੇ ਚੜੀ ਹੈ ਜੀ। ਭੋਲੇ ਬਾਬਾ ਦੀ ਕਿਰਪਾ ਇਹਨਾਂ ਸਾਰਿਆਂ ਤੇ ਬਣੀ ਰਹੇ ਇਸੇ ਤਰ੍ਹਾਂ ਹਰ ਸਾਲ।
ਕਿੰਨੇ ਕੁ ਸਾਲ ਤੋਂ ਜਾ ਰਹੇ ਹੋ?
ਵੈਸੇ ਬਾਰਾਂ ਤੇਰਾਂ ਸਾਲ ਹੋ ਗਏ ਇਹਨਾਂ ਨੂੰ ਜਾਂਦੇ ਹੋਏ, ਮੇਰਾ ਤੀਸਰਾ ਸਾਲ ਹੈ ਇਹਨਾਂ ਨਾਲ।
ਸਾਡੇ ਨਾਲ ਹੋਰ ਵੀ ਆ ਗਏ, ਅਸੀਂ ਇਹਨਾਂ ਨਾਲ ਵੀ ਗ- ਗੱਲ ਕਰਦੇ ਹੈਗੇ। ਮਨੀ ਜੀ, ਤੁਸੀਂ ਜਾਂਦੇ ਹੋ ਹਰ ਸਾਲ, ਇੰਨਾ ਭੋਲੇ ਬਾਬਾ ਦੀ ਕਿਰਪਾ ਹੁੰਦੀ ਹੈ, ਕੀ ਕਹੋਗੇ?
ਭੋਲੇ ਬਾਬਾ ਦੀ ਕਿਰਪਾ, ਹਰ ਸਾਲ ਕੁਛ ਨਾ ਕੁਛ ਦੇਖਣ ਨੂੰ ਮਿਲਦਾ ਜੀ ਸਾਨੂੰ। ਜਿਸ ਟਾਈਮ ਮੈਂ ਪਹਿਲਾਂ ਦਸ ਗਿਆਰਾਂ ਸਾਲ ਤੋਂ ਪਹਿਲਾਂ ਜਾ ਰਿਹਾ ਸੀਗਾ, ਬਹੁਤ ਘੱਟ ਰਸ਼ ਸੀਗਾ। ਭੋਲੇ ਬਾਬਾ ਦੀ ਕਿਰਪਾ ਇੰਨੀ ਹੋਈ ਹੈ, ਇੰਨੇ ਭੋਲੇ ਭਗ ਭੋਲੇ ਭਗਤ ਹੋਏ ਨੇ। ਹੁਣ ਤੁਸੀਂ ਮੰਨ ਲਓ ਕੱਲ ਰਾਤ ਨੂੰ ਅਸੀਂ ਜਦ ਅ, ਸਹਾਰਨਪੁਰ ਸੀਗੇ, ਇੰਨੀ ਕੁ ਬਾਰਿਸ਼ ਸੀ, ਇੰਨੀ ਕੁ ਬਾਰਿਸ਼ ਸੀਗੀ, ਪਟਿਆਲੇ ਸ਼ਹਿਰ ਦੇ ਵਿੱਚ ਕੋਈ ਘਰ ਦੇ ਬਾਹਰ ਵੀ ਨਿਕਲਦਾ ਨਾ, ਉਹ ਵੀ ਕਹਿੰਦਾ ਨਹੀਂ ਘਰ ਚੱਲ ਵਾਪਸ, ਬਹੁਤ ਬਾਰਿਸ਼ ਹੈ। ਔਰ ਇੰਨੀ ਬਾਰਿਸ਼ ਦੇ ਵਿੱਚ ਸਾਡੇ ਇੱਕੀ ਕਾਵੜ ਲਗਾਤਾਰ ਚੱਲੇ, ਦਿਨ ਰਾਤ ਇੱਕ ਕੀਤੀ ਹੈ ਜੀ। ਚਾਰ ਦਿਨ ਤੋਂ ਲਗਾਤਾਰ ਪੈਦਲ ਯਾਤਰਾ ਅਸੀਂ ਲੈ ਕੇ ਆਏ ਹਾਂ। ਸਾਰੇ ਮੇਰੇ ਭੋਲੇ ਭਰਾਵਾਂ ਦਾ, ਮੇਰੇ ਭੋਲੇ ਸ਼ੰਕਰ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਨਾਲ ਚੱਲ ਕੇ ਸਾਡੇ ਹੈਲਪ ਕਰਦੇ ਨੇ। ਭੋਲੇ ਸ਼ੰਕਰ ਦਾ ਸਾਡਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ।
ਸ਼ਹਿਰ ਵੀ ਬਹੁਤ ਜ਼ਿਆਦਾ ਸਵਾਗਤ ਕਰ ਰਿਹਾ, ਅੱਜ ਵੀ ਤੁਹਾਡਾ ਸਵਾਗਤ ਕੀਤਾ ਗਿਆ ਸਾਰੇ ਪਾਸੇ ਤੁਹਾਨੂੰ। ਮਤਲਬ ਬਹੁਤ ਜ਼ਿਆਦਾ ਗਰਮੀ ਵੀ ਹੁੰਦੀ ਹੈ ਨਾ, ਪਰ ਤੁਹਾਡੇ ਹਰ ਸਾਲ, ਤੁਸੀਂ ਕਿੰਨੇ ਸਾਲ ਤੋਂ ਜਾ ਰਹੇ ਹੋ?
ਅਸੀਂ ਦੇਖੋ ਗਿਆਰਾਂ ਸਾਲ ਤੋਂ ਜਾ ਰਹੇ ਹਾਂ ਜੀ।
ਜਿਸ ਟਾਈਮ ਅਸੀਂ ਇੱਧਰੋਂ ਭੋਲੇ ਸ਼ੰਕਰ ਜੀ ਦੇ ਕਿਲ੍ਹਾ ਚੌਂਕ ਮੰਦਿਰ ਦੇ ਵਿੱਚੋਂ ਮਾਤਾ ਜੀ ਦੇ ਥਰੂ ਅਸੀਂ ਸੰਕਲਪ ਲੈਂਦੇ ਹਾਂ ਭੋਲੇ ਸ਼ੰਕਰ ਤੋਂ ਵੀ ਅਸੀਂ ਕਾਵੜ ਲੈ ਕੇ ਹੀ ਵਾਪਸ ਆਵਾਂਗੇ। ਐਸਾ ਸਾਨੂੰ ਆਸ਼ੀਰਵਾਦ ਦੇਣਾ ਕਿ ਗਰਮੀ ਹੋਵੇ ਜਾਂ ਸਰਦੀ, ਚਾਹੇ ਬਾਰਿਸ਼ ਹੋਵੇ, ਚਾਹੇ ਤੂਫਾਨ ਹੋਵੇ, ਅਸੀਂ ਬਿਲਕੁਲ ਨਹੀਂ ਡਰਾਂਗੇ। ਔਰ ਜਿਸ ਟਾਈਮ ਅਸੀਂ ਰਾਤ ਨੂੰ ਖੇਤਾਂ ਦੇ ਵਿੱਚੋਂ ਨਿਕਲ ਕੇ ਚੱਲਦੇ ਹਾਂ, ਵਿੱਚ ਬਹੁਤ ਤਰ੍ਹਾਂ ਦੇ ਜਾਨਵਰ ਵੀ ਹੁੰਦੇ ਨੇ, ਲੇਕਿਨ ਸਾਨੂੰ ਕੋਈ ਦਿੱਕਤ ਨਹੀਂ ਹੈ ਜੀ। ਅਸੀਂ ਸਾਰੇ ਭੋਲੇ ਬਾਬਾ ਨੂੰ, ਉਹਨੇ ਜਿਹੜੇ ਭੋਲੇ ਸਾਡੇ ਭਗਤ ਨੇ, ਉਹਨਾਂ ਨੂੰ ਕਿਹਾ ਹੋਇਆ ਪਿੱਛੇ ਮੁੜ ਕੇ ਨਹੀਂ ਦੇਖਣਾ, ਚਾਹੇ ਜਾਨ ਕਿਉਂ ਨਾ ਚਲੀ ਜਾਵੇ। ਔਰ ਸਾਡੇ ਪਟਿਆਲਾ ਸ਼ਹਿਰ ਦੇ ਚਿੰਟੂ ਕੱਕੜ ਜੀ, ਜਿਹੜੇ ਸਾਡੇ ਵੱਡੇ ਭਰਾ ਨੇ, ਜਿਹੜੇ ਸਾਡਾ ਇੰਨਾ ਸਹਿਯੋਗ ਦਿੰਦੇ ਨੇ ਸਾਨੂੰ ਹਰ ਹਰ ਜਗ੍ਹਾ ਤੇ, ਉਹਨਾਂ ਨੇ ਇਸ ਵਾਰ ਸਨਮਾਨਿਤ ਕਰਵਾਇਆ। ਔਰ ਸਾਡੇ ਮਾਤਾ ਜੀ ਜਿਹੜੇ ਸ਼ਿਵ ਸ਼ੰਕਰ ਮੰਦਿਰ ਤੋਂ ਕਿਲ੍ਹਾ ਚੌਂਕ ਦੇ ਵਿੱਚ ਨੇ, ਉਹ ਵੀ ਹਰ ਸਾਲ ਸਾਡਾ ਬਹੁਤ ਸਹਿਯੋਗ ਕਰਦੇ ਨੇ, ਬਹੁਤ ਸਾਨੂੰ ਆਸ਼ੀਰਵਾਦ ਦਿੰਦੇ ਨੇ।
ਸਾਡੇ ਨਾਲ ਨੇ ਕਿਲ੍ਹਾ ਚੌਂਕ ਸ਼ਿਵ ਮੰਦਿਰ ਦੇ ਜਿਹੜੇ ਮੁੱਖ ਪੁਜਾਰੀ ਹੈਗੇ ਆ, ਸਾਡੀ ਭੈਣ ਵੀ ਹੈਗੀ ਆ। ਕਿਵੇਂ ਲੱਗਦਾ ਤੁਸੀਂ, ਕਿਉਂਕਿ ਇੰਨੀ ਕਸ਼ਟ ਦੇ ਨਾਲ ਇੰਨੀ ਗਰਮੀ ਹੈ, ਭੋਲੇ ਬਾਬਾ ਦੀ ਕਿਰਪਾ ਹੁੰਦੀ ਹੈ, ਤੁਸੀਂ ਹਰ ਸਾਲ ਇਹਨਾਂ ਕਾਵੜੀਆਂ ਦਾ ਸਵਾਗਤ ਕਰਦੇ ਹੋ, ਕਿਵੇਂ ਲੱਗਦਾ ਤੁਹਾਨੂੰ ਅੱਜ ਦਾ ਦਿਨ ਕੀ ਖਾਸ ਦਿਨ ਹੈਗਾ ਅ, ਸਾਵਣ ਦਾ, ਇਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਜੈ ਭੋਲੇ ਸ਼ੰਕਰ ਕੀ, ਹਰ ਹਰ ਮਹਾਦੇਵ। ਆਪਣੇ ਉਰੇ ਕਾਂਵੜੀਏ ਦਾ ਮਹਾਤਮ ਹੈ। ਅੱਜ ਕੇ ਦਿਨ ਸਾਵਨ ਦੀ ਸ਼ਿਵਰਾਤਰੀ ਹੈ, ਜੋ ਕਿ ਆਪਣੇ ਮਹਾਦੇਵ ਦੀ ਬਹੁਤ ਪ੍ਰਿਯ ਹੈ ਸਾਵਨ ਦੇ ਵਿੱਚ, ਜੋ ਕਿ ਹਰਿਦੁਆਰ ਤੋਂ ਗੰਗਾ ਜਲ ਲਿਆਉਣ ਦਾ ਮਹਾਤਮ ਹੈ। ਔਰ ਸਾਰੇ ਕਾਂਵੜੀਏ ਜਿਹੜੇ ਨੰਗੇ ਪੈਰ ਆਪਣਾ ਪੈਦਲ ਜਾਂਦੇ ਨੇ, ਪੈਦਲ ਆਉਂਦੇ ਨੇ, ਔਰ ਕੋਈ ਆਪਣਾ ਇੱਟ ਬੱਟਾ, ਕੋਈ ਕੰਕਰ ਕੁਛ ਨਹੀਂ ਦੇਖਦੇ, ਤੇ ਆਪਣਾ ਕੋਈ ਕਾਂਟਾ ਚੁੱਭ ਗਿਆ, ਕੁਛ ਹੋ ਗਿਆ ਰਸਤੇ 'ਚ, ਕੋਈ ਵੀ ਰੁਕਾਵਟ ਆਉਂਦੀ ਹੈ, ਕੁਛ ਨਹੀਂ ਦੇਖਦੇ, ਉਹਨੂੰ ਲਿਆ ਕੇ ਆਪਣਾ ਜਲ ਸਿੱਧਾ ਆ ਕੇ ਉਰੇ ਬਿਨਾਂ ਖਾਏ ਪੀਏ ਉਰੇ ਆਪਣਾ ਜਲ ਚੜਾਉਂਦੇ ਨੇ ਭਗਵਾਨ ਸ਼ੰਕਰ ਤੇ, ਔਰ ਭਗਵਾਨ ਸ਼ੰਕਰ ਉਹਨਾਂ ਨੂੰ ਉਹਨਾਂ ਦੀ ਮਨੋਕਾਮਨਾ ਦਾ ਫਲ ਜ਼ਰੂਰ ਦਿੰਦੇ ਨੇ। ਤੇ ਇਹ ਮਹਾਤਮ ਸਦੀਆਂ ਤੋਂ ਚੱਲਦਾ ਆ ਰਿਹਾ ਹੈ, ਤੇ ਇਹ ਮੈਂ ਚਾਹੁੰਦੀ ਹਾਂ ਕਿ ਇਹ ਬੱਚੇ ਹਮੇਸ਼ਾ ਹੀ ਐਵੇਂ ਹਰ ਸਾਲ ਕਾਂਵੜ ਲੈ ਕੇ ਆਉਂਦੇ ਰਹਿਣ ਔਰ ਆਪਣੇ ਭਗਵਾਨ ਸ਼ੰਕਰ ਦੇ ਜਲ ਚੜਾਉਂਦੇ ਰਹਿਣ।
ਆਪਣਾ ਜਿਹੜਾ ਮੰਦਿਰ ਹੈ ਕਿਲ੍ਹਾ ਚੌਂਕ ਦਾ, ਇਹ ਕਿੰਨੇ ਸਾਲ ਪੁਰਾਣਾ ਹੈਗਾ, ਇਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਜਿਹੜੀ ਕਿ ਬਹੁਤ ਜ਼ਿਆਦਾ, ਕਿਉਂਕਿ ਉਰੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਕਦੋਂ ਦਾ ਮੰਦਿਰ ਹੈ ਵੀ?
ਇਹ ਆਪਣਾ ਮੰਦਿਰ ਬਾਬਾ ਆਲਾ ਜੀ ਦੇ ਟਾਈਮ ਦਾ ਹੈਗਾ ਤੇ ਇਹ ਦੋ ਸੌ ਸਾਲ ਤੋਂ ਉੱਪਰ ਦਾ ਪੁਰਾਣਾ, ਜਿਹੜੇ ਆਪਣੇ ਬਜ਼ੁਰਗ ਆਪਾਂ ਨੂੰ ਦੱਸਦੇ ਆ ਰਹੇ ਹੈ। ਤੇ ਇੱਥੇ ਆਪਣੀ ਮਾਂ ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਸਭ ਨੂੰ ਪਤਾ ਉਰੇ ਦਾ, ਤੇ ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਸਾਰੇ ਮਹਾਤਮ ਦਾ ਪਤਾ ਤੇ ਉਰੇ ਜਲ ਚੜਾਉਂਦੇ ਨੇ। ਆਪਾਂ ਆਉਣ ਵਾਲੇ ਕਾਂਵੜੀ ਹਰ ਇੱਕ ਜਿਹੜੇ ਵੀ ਪਟਿਆਲੇ ਤੋਂ ਕਾਂਵੜੀਏ ਜਾਂਦੇ ਨੇ ਉਹਨਾਂ ਦਾ ਸਵਾਗਤ ਕਰਦੇ ਹਾਂ। ਆਪਣੇ ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋ ਗਏ ਸੀ ਕਾਂਵੜੀਏ ਆਉਣੇ, ਤੇ ਅੱਠ ਵਜੇ ਤੋਂ ਲੈ ਕੇ ਹੁਣ ਤੱਕ ਆਪਾਂ ਉਹਨਾਂ ਦਾ ਸਵਾਗਤ ਕਰਦੇ ਆ ਰਹੇ ਹਾਂ, ਤੇ ਹਲੇ ਸ਼ਾਮ ਨੂੰ ਵੀ ਇੱਕ ਜੱਥਾ ਆਉਣਾ ਹੈਗਾ।